ਹਾਂ ਬਈ ਸ਼ੇਰ ਬੱਗਿਆ, ਤੂੰ ਤਾਂ ਪੜ੍ਹਿਆ ਲਿਖਿਆ ਤੇ ਸਾਡਾ ਬੱਚਾ ਪੜ੍ਹਦਾ ਸਕੂਲ 'ਚ।
ਹਾਂਜੀ। ਠੀਕ ਹੈ ਜੀ।
ਉਹਨੂੰ ਨਾ ਅੱਜ ਪੰਜਾਬੀ ਦੇ ਇੱਕ ਮਾਸਟਰ ਨੇ ਸਵਾਲ ਪਾਤਾ।
ਠੀਕ ਹੈ ਜੀ।
ਕਹਿੰਦਾ ਵੀ ਇਹਨੂੰ ਯਾਦ ਕਰਕੇ ਆਉਣਾ ਹੈ।
ਅੱਛਾ।
ਉਹ ਹੁਣ ਵਿਚਾਰਾ ਡਰਦਾ ਹੈ ਤੇ ਮੈਨੂੰ ਪੁੱਛਣ ਲੱਗ ਗਿਆ।
ਅੱਛਾ ਜੀ।
ਉਹ ਮੈਂ ਆਖਿਆ ਮੈਂ ਕਿਹੜਾ ਬੀਏ ਕੀਤੀ ਐ।
ਹਾਂਜੀ।
ਪਰ ਕੋਈ ਗੱਲ ਨਹੀਂ, ਮੈਂ ਤੈਨੂੰ ਭਾਈ ਕਿਸੇ ਨਾ ਕਿਸੇ ਤੋਂ ਪੁੱਛ ਕੇ ਦੱਸੂਗਾ।
ਠੀਕ ਹੈ ਜੀ।
ਤੇ ਕੁਦਰਤੀ ਮੈਨੂੰ ਤੂੰ ਮਿਲ ਗਿਆ।
ਠੀਕ ਹੈ ਜੀ।
ਤੂੰ ਹੁਣ ਮੈਂ ਤੈਨੂੰ ਪੁੱਛਦਾ ਉਹ ਗੱਲ ਤੇ ਤੂੰ ਮੈਨੂੰ ਉਹਦਾ ਉੱਤਰ ਦੱਸੀ।
ਠੀਕ ਹੈ ਜੀ, ਕਿਹੜਾ ਸਵਾਲ ਆ?
ਉਹ ਸਵਾਲ ਤਾਂ ਆਇਆ, ਉਹ ਇੱਕ ਮੁਹਾਵਰਾ ਆ ਗਿਆ ਕਿਤੇ ਪਾਠ ਦੇ ਵਿੱਚ ਵੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ।
ਅੱਛਾ। ਠੀਕ ਹੈ।
ਵੀ ਇਹਦਾ ਅਰਥ ਦੱਸੋ।
ਠੀਕ ਹੈ, ਇਹ ਤਾਂ ਕੋਈ ਵੱਡੀ ਗੱਲ ਨਹੀਂ ਬਾਬਾ।
ਹੈਂ?
ਇਹ ਤਾਂ ਵੀ ਖੁਸ਼ੀ ਨਾਂ ਦੀ ਕੁੜੀ ਸੀ ਇੱਕ।
ਅੱਛਾ।
ਤੇ ਉਹ ਸਕੂਲ ਜਾਂਦੀ ਹੁੰਦੀ ਸੀ।
ਅੱਛਾ।
ਇੱਕ ਦਿਨ ਸਕੂਲ ਨਹੀਂ ਗਈ।
ਅੱਛਾ।
ਤੇ ਆਪਦੇ ਕਿਸੇ ਯਾਰ ਮਿੱਤਰ ਨਾਲ ਸ਼ਹਿਰ ਵਗ ਗਈ।
ਅੱਛਾ।
ਤੇ ਉੱਥੇ ਉਹਦੇ ਡੈਡੀ ਨੇ ਦੇਖ ਲਿਆ ਉਹਨੂੰ ਕੁੜੀ ਨੂੰ।
ਅੱਛਾ।
ਤੇ ਜਦੋਂ ਕੁੜੀ ਘਰੇ ਆਈ, ਨਾਲੇ ਤਾਂ ਪਏ ਡੰਡੇ ਉਹਦੇ।
ਹਾਂ। ਅੱਛਾ।
ਤੇ ਨਾਲੇ ਕੱਢਤਾ ਘਰੋਂ।
ਅੱਛਾ।
ਤੇ ਉੱਥੋਂ ਮੁਹਾਵਰਾ ਚੱਲਿਆ ਸੀ ਇਹ।
ਉੱਥੋਂ ਵੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ।
ਹਾਂ, ਠੀਕ ਹੈ।
ਠੀਕ ਹੈ, ਮੈਂ ਦੱਸ ਦੂੰਗਾ ਜਾ ਕੇ ਫਿਰ।